बीकेयू कादियां ਵੱਲੋਂ ਸਤਲੁਜ ਦਰਿਆ ਦੇ ਨਜ਼ਦੀਕ ਹਾਈਵੇ ਦੀਆਂ ਦੋਨੋਂ ਸਾਈਡਾਂ ਤੇ ਜਾਮ ਲਗਾ ਕੇ ਰੋਜ਼ ਪ੍ਰਦਰਸ਼ਨ ਕੀਤਾ ਗਿਆ ਇਸ ਰੋਜ਼ ਪ੍ਰਦਰਸ਼ਨ ਦੀ ਅਗਵਾਈ ਕਿਸਾਨ ਯੂਨੀਅਨ ਕਾਦੀਆਂ ਜਲੰਧਰ ਦੇ ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘ ਪੁਰਾਣੀ ਕੀਤੀ ਇਹ ਧਰਨਾ ਬੀਤੇ ਦਿਨੀ ਖਨੌੜੀ ਬਾਰਡਰ ਤੇ ਪੁਲਿਸ ਪ੍ਰਸ਼ਾਸਨ ਦੀ ਗੋਲੀ ਨਾਲ ਹੋਈ ਨੌਜਵਾਨ ਦੀ ਮੌਤ ਦੇ ਚਲਦਿਆਂ ਲਗਾਇਆ ਗਿਆ ਇਸ ਮੌਕੇ ਪ੍ਰਧਾਨ ਅਮਰੀਕ ਸਿੰਘ ਤੋਂ ਇਲਾਵਾ ਵਕਫਾ ਬੁਲਾਰਿਆਂ ਨੇ ਮੋਦੀ ਸਰਕਾਰ ਤੇ ਹਰਿਆਣਾ ਖੱਟੜ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਜੋ ਹੱਕੀ ਮੰਗਾ ਹਨ ਉਸ ਦੀ ਮੋਦੀ ਸਰਕਾਰ ਜਲਦ ਤੋਂ ਜਲਦ ਪੜਪਾਈ ਕਰੇ। ਉਹਨਾਂ ਨਾਲ ਹੀ ਕਿਹਾ ਕਿ ਅਗਰ ਕਿਸਾਨ ਸੜਕਾਂ ਤੇ ਆਉਣਗੇ ਤਾਂ ਆਮ ਜਨਤਾ ਵੀ ਦੁਖੀ ਹੋਵੇਗੀ। ਉਹਨਾਂ ਦੱਸਿਆ ਕਿ ਕਿਸਾਨਾਂ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ ਜੋ ਕਿ ਕਿਸਾਨਾਂ ਦੀ ਆੜ ਵਿੱਚ ਲੋਕਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਤੋੜ ਰਿਹਾ ਸੀ ਜਿਸ ਨੂੰ ਫਲੋਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਹਾਈਵੇ ਨੈਸ਼ਨਲ ਹਾਈਵੇ ਜਾਮ ਕੀਤਾ ਕੀ ਨਾ ਪ੍ਰਧਾਨ ਜੀ ਦਾ ਮੈਂ ਅਮਰੀਕ ਸਿੰਘ ਪ੍ਰਧਾਨ ਜ਼ਿਲ੍ਹਾ ਜਲੰਧਰ ਬੀਕੇ ਜੋ ਕਰਦਿਆਂ ਜ세ਬੰਦੀ ਅੱਜ ਜਿਹੜਾ ਇਹ 11 ਤੋਂ 2 ਵਜੇ ਤੱਕ ਦਾ ਜਾਮ ਲਾਇਆ ਗਿਆ ਉਹ ਕੱਲ ਜਿਹੜਾ ਇੱਕ ਸਾਡਾ ਬੱਚਾ ਸੁਭਕਰਮਦੀਪ ਸਿੰਘ ਕਿਸਾਨਾਂ ਦੀ ਆਪਣੇ ਹੱਕਾਂ ਦੀ ਲੜਾਈ ਲੜਦਾ ਘਨੋਰੀ ਬਾੜ ਦੇ ਵਿੱਚ ਸਰਕਾਰਾਂ ਦੇ ਪ੍ਰਸ਼ਾਸਨ ਨੇ ਪੁਲਿਸ ਨੇ ਉਹਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਉਦੇ ਰੋਸ ਵਜੋਂ ਇਹ ਜਿਹੜਾ ਅੱਜ 3 ਘੰਟੇ ਦਾ ਸਾਡਾ ਇਹ ਜਾਮ ਸੀਗਾ ਪਰ ਅਸੀਂ ਲੋਕਾਂ ਦੀ ਇਨਜਾਗਤ ਨੂੰ ਦੇਖੇ ਹੋਏ 2 ਘੰਟੇ ਦੇ ਵਿੱਚ ਹੀ ਸਮਾਪਤ ਕਰ ਦਿੱਤਾ ਹੈ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਜੋ ਸਾਡੀਆਂ ਹੱਕੀ ਮੰਗਾ ਉਹ ਜਲਦੀ ਉਹਦੀ ਪ੍ਰਵਾਈ ਕਰੇ ਕਿਸਾਨਾਂ ਨੂੰ ਦੁਖੀ ਨਾ ਕਰੇ ਅਸੀਂ ਰੋੜਾਂ ਤੇ ਆਉਨੇ ਆਂ ਆਮ ਪਬਲਿਕ ਦੁਖੀ ਹੁੰਦੀ ਆ ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਵੀ ਜੋ ਸਾਡੀਆਂ ਮੰਗਾ ਤੁਸੀਂ ਪਿਛਲੇ ਅੰਦੋਰਨ ਵੇਲੇ ਮੰਨੀਆਂ ਸੀਗੀਆਂ ਤੁਸੀਂ ਹਾਲ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ ਉਹਨਾਂ ਨੂੰ ਜਲਦੀ ਜਲਦੀ ਲਾਗੂ ਕਰੋ ਦੂਸਰਾ ਇਹ ਜੋ ਨੈਸ਼ਨਲ ਹਾਈਵੇ ਆ ਇਹਦੇ ਤੇ ਜਿਹੜੀ ਭਾਜਪਾ ਸਰਕਾਰ ਆ ਪੂਰਾ ਧੱਕਾ ਕਰ ਰਹੀ ਆ ਸਾਡੇ ਜਿਹੜੇ ਕਿਸਾਨ ਸੀਗੇ ਉਹ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਰਹੇ ਸੀਗੇ ਉਹਨਾਂ ਨੂੰ ਵੱਡੀਆਂ ਵੱਡੀਆਂ ਦੁਵਾਰਾਂ ਲਾ ਕੇ ਉੱਥੇ ਉਹਨਾਂ ਨੂੰ ਰੋਕ ਦਿੱਤਾ ਗਿਆ ਜਿਹੜਾ ਕਿ ਕਾਨੂੰਨ ਦੇ ਉਲਟ ਆ ਇਸ ਕਰਕੇ ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਬੇਨਤੀ ਕਰਦੇ ਹਾਂ ਬਈ ਉਹਨਾਂ ਦਾ ਸਰਕਾਰਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਇਹ ਨੈਸ਼ਨਲ ਹਾਈਵੇ ਨੂੰ ਵੱਡੀਆਂ-ਵੱਡੀਆਂ ਰੋਕਾਂ ਲਾ ਕੇ ਰੋਕਿਆ ਹੈਗਾ ਅਗਲੀ ਰਣਨੀਤੀ ਅਗਲੀ ਰਣਨੀਤੀ ਸਾਡਾ ਅੱਜ ਸਾਡੇ ਅੱਜ ਐਸਕੇਐਮ ਦੀ ਮੀਟਿੰਗ ਸਾਰੇ ਇੰਡੀਆ ਦੀ ਘੱਟੋ-ਘੱਟ 400 ਤੋਂ ਉੱਪਰ ਜੇਥੇ ਬੰਦੀ ਜਿਹੜੀ ਮੀਟਿੰਗ ਹੋ ਰਹੀ ਆ ਚੰਡੀਗੜ੍ਹ ਦੇ ਵਿੱਚ ਉਹਦੇ ਵਿੱਚ ਬੜੇ ਸਖਤ ਫੈਸਲੇ ਲੈ ਜਾਣਗੇ ਐਸਕੇਐਮ ਦੀ ਜੋ ਮੀਟਿੰਗ ਦੇ ਵਿੱਚ ਫੈਸਲਾ ਹੋਊਗਾ you mm -hmm.